ਇਹ ਮਸਤੀ ਬਾਰੇ ਪੜ੍ਹਨਾ ਨਾ, ਮੀਰ ਮੱਲੂ ਦੀ ਜੇਲ੍ਹ ਨੂੰ ਪੜ੍ਹੀ, ਉਹਨਾਂ ਮਹਾਨ ਬੀਬੀਆਂ ਦਾ ਕਦੇ ਸਿਦਕ ਜੀਵਨ ਪੜ੍ਹੀ ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਬੱਚਿਆਂ ਦੇ ਟੋਟੇ ਕੀਤੇ ਜਾਂਦੇ ਨੇ, ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਨੇ ਟੋਟੇ ਕਰਕੇ। ਕੋਈ 2 ਮਹੀਨਿਆਂ ਦਾ, ਕੋਈ ਮਹੀਨੇ ਦਾ, ਕੋਈ 20 ਦਿਨਾਂ ਦਾ, ਕੋਈ 1 ਦਿਨ ਦਾ ਹੈ। ਨੇਜਿਆਂ ਤੇ ਟੰਗੇ ਜਾਂਦੇ ਨੇ, ਉੱਪਰੋਂ ਬੋਲੀਆਂ ਮਾਰੀਆਂ ਜਾਂਦੀਆਂ ਨੇ, ਵੇਖ ਸਿੱਖਣੀਏ ਤੇਰੇ ਬੱਚੇ ਦੀਆਂ ਬੋਟੀਆਂ ਕੀਤੀਆਂ ਗਈਆਂ, ਇੱਲਾਂ ਕਿੰਨੀ ਉੱਚੀ ਉੱਚੀ ਚੁੱਕ ਕੇ ਲੈ ਕੇ ਜਾ ਰਹੀਆਂ ਨੇ। ਪਰ ਉਹਨਾਂ ਮਹਾਨ ਬੀਬੀਆਂ ਦੇ ਚਿਹਰੇ ਤੇ ਮਸਤੀ, ਆਨੰਦ। ਕਹਿੰਦੀਆਂ ਗੱਲ ਸੁਣੋ ਮੰਨੋ, ਜਿੰਨੀ ਉੱਚੀ ਉੱਚੀ ਸਾਡੇ ਪੁੱਤਰਾਂ ਦੀਆਂ ਬੋਟੀਆਂ ਜਾ ਰਹੀਆਂ ਨੇ, ਚੇਤਾ ਰੱਖੀ ਅਸਾਂ ਤਾਂ ਨਹੀਂ ਵੇਖਾਂਗੀਆਂ, ਤੂੰ ਨਹੀਂ ਵੇਖੇਂਗਾ, ਪਰ ਆਉਣ ਵਾਲੀ ਪੀੜ੍ਹੀ ਵੇਖੇਗੀ। ਇਹਨਾਂ ਦੇ ਨਾਂ ਤੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਆਖੋ ਸਤਨਾਮ। ਇਹ ਮਸਤੀ ਹੈ ਤੇ ਹੋਰ ਕੀ ਹੈ? ਹੋਰ ਪੜ੍ਹ ਲਓ, ਬਾਬਾ ਬੰਦਾ ਸਿੰਘ ਬਹਾਦਰ ਨੂੰ ਪੜ੍ਹ ਲਓ। 7 ਕੁ ਸਾਲਾਂ ਦਾ ਪੁੱਤਰ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਪਹਿਲਾਂ ਆਂਦਰਾਂ ਕੱਢ ਕੇ ਪੁੱਤਰ ਦੀਆਂ ਮੁੱਖ ਦੇ ਵਿੱਚ ਤੁੰਨੀਆਂ ਗਈਆਂ। ਇਹਨੂੰ ਮਸਤੀ ਕਹਿੰਦੇ ਨੇ। ਇਹ ਕੋਈ ਮਸਤੀ ਛੂਟੇ ਲਾ ਕੇ ਨਹੀਂ ਮਿਲਦੀ, ਇਹ ਮਸਤੀ ਕੋਈ ਨੰਗ ਧੜੰਗੇ ਰਹਿਣ ਦੇ ਨਾਲ ਨਹੀਂ ਮਿਲਦੀ, ਇਹ ਮਸਤੀ ਨਾਮ ਦੇ ਵਿੱਚੋਂ ਮਿਲਦੀ ਹੈ। ਇਹ ਮਸਤੀ ਸ਼ਬਦ ਦੇ ਵਿੱਚੋਂ ਮਿਲਦੀ ਹੈ। ਇਹ ਮਸਤੀ ਉਦੋਂ ਮਿਲਦੀ ਹੈ ਪਿਆਰਿਓ ਜਦੋਂ ਇਹ ਰਸਨਾ ਪਰਮੇਸ਼ਰ ਦੇ ਨਾਮ ਦਾ ਰਸ ਚੱਖ ਲੈਂਦੀ ਹੈ, ਫਿਰ ਹੋਰ ਸਾਰੇ ਰਸ ਫਿੱਕੇ ਪੈ ਜਾਂਦੇ ਨੇ, ਫਿੱਕੇ ਪੈ ਜਾਂਦੇ ਨਹੀਂ, ਹੋਰ ਰਸਾਂ ਦਾ ਰਸ ਨਹੀਂ ਆਉਂਦਾ। ਹੋਰ ਪੜ੍ਹ ਲਓ ਬਈ, ਮੈਂ ਤਾਂ ਦਲੀਲਾਂ ਦੇ ਰਿਹਾ, ਗੱਲ ਪਕੜ ਦੇ ਵਿੱਚ ਆ ਜੇ, ਸਮਝ ਦੇ ਵਿੱਚ ਆ ਜੇ। ਤੇ ਬਾਬਾ ਫਰੀਦ ਸਾਹਿਬ ਨੂੰ ਮਾਂ ਭਾਵੇਂ ਸ਼ੱਕਰ ਦਿੰਦੀ ਰਹੀ, ਤੇ ਜਿੱਦੇ ਰਸਨਾ ਨੇ ਅੱਲਾ ਤਾਲਾ ਖੁਦਾ ਦੇ ਨਾਮ ਦਾ ਰਸ ਚੱਕ ਲਿਆ, ਆਨੰਦ ਆ ਗਿਆ, ਤੇ ਉਹਦੇ ਫਿਰ ਬਾਬਾ ਫਰੀਦ ਸਾਹਿਬ ਆਪਣੀ ਰਸਨਾ ਤੋਂ ਹੀ ਕਹਿੰਦੇ ਨੇ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ।